ਭਰ ਜੇ ਉਸ ਜੋੜੰਦਾ ਲੋੜੀ ਐ ਜੇ ਜੀਨ ਫਰਮਾਉਂਦੇ ਨੇ ਜਿਹੜੇ ਭਾਈ ਹਰੀ ਕੇ ਜੇਹੜੇ ਮਹੀਨੇ ਜਾ ਰਿਹਾ ਕਹਿੰਦੇ ਜੁਰੰਦਾ ਲੋੜੀ ਨੂੰ ਜੁਰਨਾ ਲੋੜੀ ਦਾ ਹੈ ਚਾਹੀਦਾ ਹੈ ਆਪਾਂ ਨੂੰ ਜੁਲਨਾ ਚਾਹੀਦਾ ਉਸ ਪ੍ਰਮੇਸ਼ਰ ਦੇ ਵਿੱਚ ਉਹ ਕੈਸਾ ਹੈ ਹਰੀ ਦੇਖ ਸਾਧ ਸੰਗਤ ਜੀ ਇਹ ਵਡਾ ਨਾਮ ਹੈ ਵਡਾ ਸਾਧ ਸੰਗਤ ਜੀ ਚਾਹ ਵਰਾਗ ਮੰਨਿਆ ਇੱਕ ਕਾਰਨ ਵਰਾਗ ਹੈ ਇੱਕ ਮੰਦ ਵਰਾਗ ਹੈ ਇੱਕ ਜਿਗਤ ਮਾਨੁ ਵਿਰਾਗ ਹੈ ਇਕੰਦਰੀਏ ਵਿਰਾਗ ਹੈ ਕੋਇਕ ਵਸੀ ਕਾਲ ਵਿਰਾਗ ਹੈ ਕੋ ਤੀਬਰ ਵਿਰਾਗ ਹੈ ਕਰ ਤੀਬਰ ਵਿਰਾਗ ਹੈ ਅਤਿ ਤੀਬਰ ਕਰ ਤੰ ਵਿਰਾਗ ਹੈ ਇਸ ਪ੍ਰਕਾਰ ਸਾਧ ਸੰਗਤ ਜੀ ਮੰਦ ਵਿਰਾਗ ਤਾਂ ਇਹ ਹੈ ਨਾਰ ਮਰੇ ਕਰ ਸੰਪਤ ਨਾਸੀ ਮੂਹ ਮੁੜਾਇ ਤਹ ਸੰਿਆਸੀ ਇਸ ਜੀ ਮਰਦੀ ਘਰ ਦੀ ਪਬੂਤੀ ਨਾ ਆਸ ਹੋਗੀ ਕਹਿੰਦੇ ਚਲੋ ਉਹ ਜਗਤ ਮਿਥਿਆ ਕੀ ਲੈਣਾ ਮੂਹ ਸਿਰ ਮਨਾ ਕੇ ਸੰਿਆਸੀ ਬਣ ਬੈਠਾ ਇਸ ਹਾਲ ਸੰਗੇ ਵੀ ਇਹ ਮੰਦੂਗ ਆਇਆ ਜਿੱਥੇ ਉਹਨੂੰ ਇਹ ਚੀਜ਼ਾਂ ਮਿਲਦੀਆਂ ਤੇ ਇੱਥੇ ਫੇਰ ਉਹ ਦੇਖੀ ਉਹਦੀ ਬਾਤ ਲਿਖਿਆ ਆਇਆ ਬੁੱਲਾ ਪੌਂਦਾ ਚੜਿਆ ਕੱਖ ਅਕਾਸ਼ ਤੰਗਾ ਤੰਦਾ ਤਹਿ ਤਾ ਕੱਖ ਅੱਖਾਂ ਦੇ ਪਾਸ ਜਦੋਂ ਬੁੱਲਾ ਪੌਂਦਾ ਆਉਂਦਾ ਆਕਾਸ਼ 'ਚ ਬਾਦਰੇ ਨੇ ਕੱਖ ਵੀ ਉੱਡ ਕੇ ਚੜ ਜਾਂਦੇ ਆ ਜਦੋਂ ਪੌਂਦੀ ਦੰਦ ਸੁਟ ਜਾਂਦੀ ਹੈ ਉਹਨੂੰ ਕੱਖਾਂ ਦੇ ਪਾਸੋਂ ਕੱਖ ਆ ਕੇ ਦਿਖ ਪੈਂਦਾ ਇਸੇ ਪ੍ਰਕਾਰ ਬਣਾ ਲਈ ਸੀ ਬੁੱਲਾ ਪੌਂਦਾ ਜਦੋਂ ਆਇਆ ਔਰ ਉਹ ਕਹਿੰਦਾ ਜਗਤ ਮਿਠਿਆ ਆਕਾਸ਼ ਦੀਆਂ ਉਚਾਈਂ ਚੜ ਗਿਆ ਫਕੀਰ ਬਣ ਗਿਆ ਅਪਰ ਫਿਰ ਜਦੋਂ ਉਹ ਬਰਾਗ ਮੰਦ ਪੈ ਗਿਆ ਉਸ ਦੇ ਸਾਲ ਸੰਜੀ ਕੱਖਾਂ ਦੇ ਪਾਸ ਜਿੱਥੇ ਕੱਖ ਡਿੱਗ ਪੈਂਦਾ ਆ ਕੇ ਇਉਂ ਉਹਨਾਂ ਵਿੱਚ ਆ ਕੇ ਗੁਜ਼ਾਰਾ ਉੱਥੇ ਮੰਗ ਖਾ ਕੇ ਉੱਥੇ ਠੂਠਾ ਫੜ ਫੜ ਕੇ ਤੁਰਿਆ ਸਰਦਾ ਇਸ ਪ੍ਰਕਾਰ ਦੀ ਹਾਲਤ ਹੋ ਜਾਂਦੀ ਹੈ ਮੰਦ ਬਰਾਗ ਜੀ ਦੀ ਇੱਕ ਕਾਰਨ ਬਰਾਗ ਹੁੰਦਾ ਕਾਰਨ ਬਰਾਗ ਪਰ ਸਰੀ ਨੂੰ ਹੋਇਆ ਸੀ ਤੇ ਦੀ ਪਿੰਗਲਾ ਰਾਣੀ ਜੀ ਵੀ ਸੀ ਤੇ ਮਹਾਵਤ ਵੱਲ ਨਜ਼ਰ ਰੱਖਦੀ ਸੀ ਉਸ ਤੋਂ ਇੱਕ ਦੇਸਵਾ ਆ ਗਈ ਸੀ ਇਹਨਾਂ ਭਰਸੀ ਜੀ ਨੂੰ ਅਮਰਸਾਲਾ ਆ ਕੇ ਦਿੱਤਾ ਅਮਰਸਾਲਾ ਦੇਨ ਤੋਂ ਦੇਸਵਾ ਨੂੰ ਪੁੱਛਿਆ ਕਿ ਤੂੰ ਕਿੱਥੋਂ ਨੇ ਆਈ ਹੈ ਕਹਿਣ ਲੱਗੀ ਮੈਨੂੰ ਮਹਾਵਤ ਨੇ ਦਿੱਤਾ ਹੈ ਮਹਾਵਤ ਨੂੰ ਪੁੱਛਿਆ ਕਹਿੰਦਾ ਮੈਨੂੰ ਰਾਣੀ ਨੇ ਦਿੱਤਾ ਹੈ ਆਪੇ ਰਾਣੀ ਨੂੰ ਪੁੱਛਿਆ ਕਹਿੰਦੀ ਤੁਸੀਂ ਦਿੱਤਾ ਸੀ ਮੈਨੂੰ ਰਾਜਾ ਸਮਝ ਗਿਆ ਉਹ ਕਹਿੰਦੇ ਇਹ ਕੋ ਜਿੰਕੀਤ ਮੋਤਨ ਮੋਤਨ ਮੋਹ ਗਤੀ ਨਾ ਕਿਹਾ ਜਿਨ੍ਹਾਂ ਨੇ ਮੈਤ੍ਰੀ ਕੀਤੀ ਕਰ ਉਹਨਾਂ ਦੀ ਮੇਰੇ ਨਾਲ ਪ੍ਰੀਤੀ ਨਹੀਂ ਜਿਸ ਕਿੰਗਲਾ ਰਾਨੀ ਨੂੰ ਆਏ ਜਿੰਦ ਜਾਨ ਸਮਝਦਾ ਸੀ ਉਹ ਮਹਾਵਤ ਵਾਲੇ ਨਾਲ ਆਏ ਬੈਠੀ ਸੀ ਅਤੇ ਜਿਸ ਮਹਾਵਤ ਨੂੰ ਐਡੀ ਰਾਣੀ ਮਿਲ ਗਈ ਸੀ ਅਤੇ ਫਿਰ ਉਹ ਦੇਸਵਾ ਕੋ ਨਿਵਾ ਰਖਦਾ ਸੀ ਤੇ ਦੇਸਵਾ ਮੇਰੇ ਤੋਂ ਮੋਤ ਹੋਈ ਪਈ ਸੀ ਤੇ ਅਮਰਸਰ ਇੱਕ ਬ੍ਰਾਹਮਣ ਨੂੰ ਮਿਲਿਆ ਸੀ ਉਹ ਨਾਇਕ ਰਾਜੇ ਦੇ ਦਿੱਸਤਾ ਕਰਨੋਂ ਆਪੇ ਆਇਆ ਸੀ ਕਹਿੰਦੇ ਦੇਖੋ ਇਹ ਅਮਰਸੱਲ ਨੇ ਅੱਜ ਮੈਨੂੰ ਵਿਰਾਗ ਪੈਦਾ ਕਰਤਾ ਹੈ ਉਸ ਵੇਲੇ ਰਾਣੀ ਵੀ ਰਣਵਾਸ ਵੀ ਸਭ ਨੂੰ ਛੱਡ ਕੇ ਰਾਜੇ ਨੂੰ ਯੋਗੀ ਹੋ ਕੇ ਈਸ਼ਵਰ ਦਾ ਪਹਿਨ ਕੀਤਾ ਸੀ ਪਰਤੂ ਨੂੰ ਵਿਰਾਗ ਹੋਇਆ ਸੀ ਕੋ ਕਾਰਨ ਰਾਜਾ ਦਾ ਸੰਗੀ ਰਾਣੀ ਦਾ ਦੁਰਾਚਾਰ ਹੋਇਆ ਸੀ ਰਾਜੇ ਨੂੰ ਵਿਰਾਗ ਹੋ ਗਿਆ ਸੀ ਰਾਜ ਛੱਡ ਦਿੱਤਾ ਸੀ ਇਸ ਪ੍ਰਕਾਰ ਦੀ ਹਾਲਤ ਪਰਤੂ ਨੂੰ ਹੋਈ ਸੀ ਕੋ ਕਾਰਨ ਰਾਜ ਨਹੀਂ ਇਹ ਪੱਕ ਜਾਵੇ ਤਾਂ ਚੰਗਾ ਹੈ ਜੇ ਕੱਚਾ ਰਹੇ ਪਰਸੀ ਫੇਰ ਇਹਦਾ ਸੰਜੋਗ ਨਹੀਂ ਲਖਿਆ ਸੀ ਬਿਆਦਾ ਕਿਹਾ ਸੀ ਇਹ ਜਨਮ ਸਾਖੀ ਚੋਂ ਹੁੰਦਾ ਗੁਰੂ ਨਾਨਕ ਸਾਹਿਬ ਨੂੰ ਫੇਰ ਮੋੜਿਆ ਸੀ ਪਰਸੀ ਕਿਧਰ ਨੂੰ ਚਲਿਆ ਹੈ ਇਹਨੂੰ ਇੱਕ ਦਿਨ ਗਾਉਣਾ ਸੁਣਿਆ ਪਰਸੀ ਨੇ ਉੱਥੇ ਗਾਉਣਾ ਸੁਣ ਕੇ ਕੀ ਉੱਥੇ ਗਾਰੇ ਸੀ ਗਾਉਣ ਵਾਲੇ ਇੰਨੇ ਬਹੁਤ ਬੀਤੀ ਥੋੜੀ ਰਹੀ ਥੋੜੀ ਜੀ ਹੁਣ ਜਾਏ ਵਾਕ ਕਹੇ ਸੰਗੀਤਾਂ ਤਾਲ ਮੇਂ 당 ਨਾ ਪਾਏ ਇਸ ਪ੍ਰਕਾਰ ਜਦੋਂ ਕਿਹਾ ਤੇ ਉਸ ਵੇਲੇ ਪਰਸੂਨ ਚਾਹ ਹੋ ਇੰਨਾ ਚੋ ਹੋ ਗਿਆ ਦੋ ਕਮੌਂਦਿਆਂ ਨੂੰ ਹੁਣ ਘਰ ਨੂੰ ਮੁੜ ਕੇ ਜਾਣਾ ਯੋਗ ਨਹੀਂ ਆਪ ਵੀ ਧੋੜੜੀ ਭੇਟਾ ਕਰ ਗਿਆ ਸੀ ਇਸ ਸਰਕਾਰ ਸਾਹਿਬ ਸੰਗੇਤ ਜੀ ਇਹ ਕਾਰਨ ਵਿਰਾਗ ਹੋਦਾ ਹੈ ਕਾਰਨ ਇਸ ਜੀ ਕਰਕੇ ਰਾਣੀ ਦਾ ਗੁਲਾਚਾਰ ਦੇਖ ਕੇ ਪਰਸੂਨ ਵਿਰਾਗ ਹੋਇਆ ਸੀ ਪਰ ਫਿਰ ਪਰਮੇਸ਼ਰ ਦੇ ਸੂਪ ਨੂੰ ਇਹਨਾਂ ਨੇ ਜਾਣ ਲਿਆ ਕਿਸੇ ਪ੍ਰਕਾਰ ਸਾਹਿਬ ਸੰਗੇਤ ਜੀ ਇਹ ਕੇਂਦਰ ਅੱਖਾਂ ਕਰਕੇ ਮਿੱਟੀ ਰੱਖਣੀ ਆ ਸੇ ਮੰਨ ਦੇ ਅੰਦਰ ਵਕਾਰ ਫਿਰਨੇ ਰਹਿਣ ਇਹ ਕੇਂਦਰੀਏ ਬਰਾਗ ਹੈ। ਇੰਦਰੀਆਂ ਨੂੰ ਸਕੋਚ ਕੇ ਰੱਖਣਾ ਪਰ ਮੰਨ ਚ ਫਿਰਨੇ ਦਾ ਹਟਣਾ ਇਹ ਤਿੰਦਰੀ ਬਰਾਗ ਹੈ। ਇਸੇ ਪ੍ਰਕਾਰ ਸਾਹਿਬ ਸੰਗੇ ਜੀ ਵਸੀਕਾਰ ਬਰਾਗ ਹੈ। ਮੇਰੇ ਅੰਦਰ ਕਿੰਨੇ ਕ ਇਹ ਵਸੀਕਾਰ ਬਰਾਗ ਜਿਹੜਾ ਨਾ ਹੋਏ ਕਿ ਮੇਰੇ ਵਿਸ਼ੇ ਜੀ ਨੇ ਕਿੰਨੇ ਕ ਮੁਕ ਚੁੱਕੇ ਹੈ। ਮੇਰੇ ਉਗਲ ਕਿੰਨੇ ਕ ਮੁਕ ਚੁੱਕੇ ਹੈ। ਤੇ ਕਿੰਨੇ ਮੈਂ ਗੁਣ ਧਾਰਨ ਕੀਤੇ ਵਿਚਾਰ ਕਰਨੀ ਵਸੀਕਾਰ ਹੈ। ਇਸ ਪ੍ਰਕਾਰ ਜਤਮਾ ਉਹਨਾਂ ਦਾ ਰਾਗ ਹੈ ਜਤਮਾ ਉਹਨਾਂ ਦਾ ਰਾਗ ਸਾਹਿਬ ਸੰਗੀਤ ਜੀ ਉਹ ਇੱਕ ਵਤਰੇਕ ਨਿਰਾਗ ਹੈ ਬਿੱਤੀ ਦੇ ਅੰਦਰ ਉਸ ਇੱਕ ਪਾਸੇ ਵਰਕਾਉਣਾ ਵਤਰੇਕ ਹੈ ਇਸ ਪ੍ਰਕਾਰ ਜਤਮਾ ਜਿਹੜਾ ਉਹ ਚਾਰ ਪ੍ਰਕਾਰ ਦਾ ਹੈ ਇੱਕ ਹੁੰਦਾ ਉਹਦੇ ਵਿੱਚੋਂ ਕੀਬਰ ਵਿਰਾਗ ਹੈ ਕੀਬਰ ਵਿਰਾਗ ਜਿਹੜਾ ਹੈ ਸੰਸਾਰ ਦੇ ਸੁੱਖਾਂ ਨੂੰ ਛੱਡ ਕੇ ਸੰਸਾਰ ਦੇ ਸੁੱਖ ਮੈਨੂੰ ਨਾਮ ਪ੍ਰਾਪਤ ਉਹਨਾਂ ਰਾਜ ਸਾਹਿਬ ਆਦਿਕਾਂ ਨੇ ਸੰਸਾਰਿਕ ਸੁੱਖਾਂ ਨੂੰ ਤਿਆਗ ਦੇਣਾ ਇਹ ਤੀਬਰ ਵਿਰਾਗ ਹੈ ਅਤੇ ਸਵਰਗ ਆਦਿ ਕਾਹਦੇ ਸੁਖਾਂ ਦੀ ਇੱਛਾ ਨਾ ਰੱਖਣੀ ਉਹ ਤਰਤੀਬਰ ਵਿਰਾਗ ਹੈ ਬੰਨ ਲੋਕ ਦੇ ਪਦਾਰਥਾਂ ਨੂੰ ਕਾਹਦੇ ਦੁਸ਼ਟਾਂ ਨੂੰ ਤਿਆਗ ਦੇਣਾ ਜਾਣ ਕੇ ਇਹ ਸਾਧ ਸੰਗਤ ਦੀ ਤਰਤੀਬਰ ਕਰਤਾ ਵਿਰਾਗ ਹੈ ਇਸ ਪ੍ਰਕਾਰ ਹੈ ਜੇਠ ਵੱਡੇ ਵਿਰਾਗ ਦਾ ਨਾ ਹੋ ਹਜ਼ੂਰ ਫਰਮਾਉਂਦੇ ਹਨ ਹਰ ਜੇਠ ਜੋੜਨ ਦਾ ਲੋੜੀ ਹੈ ਮਿਲ ਭਾਈ ਤਰਤੀਬਰ ਕਰਤਾ ਵਿਰਾਗ ਧਾਰ ਕੇ ਹਰਿ ਜੋ ਜੇਠ ਸਭ ਤੋਂ ਵੱਡਾ ਹੈ ਉਸੇ ਜੁੜਨਾ ਲੋੜੇ ਜੁੜਨਾ ਚਾਹੀਦਾ ਹੈ ਜੇਸ ਦਾ ਮਹੀਨਾ ਹੈ ਇਸ ਅੱਜਾ ਸਭ ਨਿਵਾਨ ਜੇਸ ਦਾ ਮਹੀਨਾ ਜਦੋਂ ਆਉਂਦਾ ਸਾਰੀਆਂ ਤਾਕਤਾਂ ਝੁਕ ਜਾਂਦੀਆਂ ਹਨ ਖੰਡ ਸਾਰਿਆਂ ਤੋਂ ਚੱਕੀ ਜਾਂਦੀ ਹੈ ਗਰਮੀ ਸਾਰੇ ਵੱਧ ਜਾਂਦੀ ਹੈ ਇਸ ਪ੍ਰਕਾਰ ਬਾਗ ਬੂਥੇ ਕੁਮਲਾ ਜਾਂਦੇ ਹਨ ਇਸ ਪ੍ਰਕਾਰ ਸਾਥ ਸੰਗਤ ਜੀ ਉਸ ਸਿਵਰ ਬ੍ਰਾਜ ਘਰ ਕੋ ਉਸ ਪਰਮੇਸ਼ਰ ਜੁੜਨਾ ਚਾਹੀਦਾ ਜਿਸ ਪਰਮੇਸ਼ਰ ਦੇ ਗੁਰੂ ਦਿਨ ਵਾਲੇ ਦੁਨਿਆਵਾਲੇ ਅਤੇ ਦਸ਼ਮਾਨੀ ਤਾਕਤਵਾਲੇ ਰੋਹਾਨੀ ਤਾਕਤਵਾਲੇ ਅਤੇ ਬਾਣੀ ਦੀ ਤਾਕਤਵਾਲੇ ਅਤੇ ਬੋਲਣ ਗਿਆਨਪ੍ਰ ਦੀ ਸ਼ਕਤੀ ਵਾਲੇ ਧੰਨ ਦੀ ਗਿਆਨ ਵਾਲੇ ਉਮਰ ਦੀ ਗਿਆਨ ਵਾਲੇ ਸਾਰਿਆਂ ਨੂੰ ਝੁਕਣਾ ਪੈਂਦਾ ਹੈ ਸਾਰੇ ਜੀ ਦੀ ਸਰਕਾਰ ਦੇ ਆਸਰੇ ਝੁਕ ਕੇ ਨੀਵੇਂ ਹੋ ਕੇ ਰਜ਼ਜ਼ੁਲਾਹ ਪੁਖਾ ਸਕਦੇ ਆ ਜਿਸ ਤਰ੍ਹਾਂ ਸਾਰੀਆਂ ਤਾਕਤਾਂ ਝੁਕਦੀਆਂ ਹਨ ਉਸ ਪਰਮੇਸ਼ਰ ਦੇ ਨਾਲ ਤਰਤੀਬ ਕਰਤਾ ਹਾਂ ਵਿਰਾਗ ਘਾਰ ਕੇ ਜੁੜਨਾ ਜ਼ਰੂਰੀਤਾ ਚਾਹੀਦਾ ਹੈ ਆਪਾਂ ਨੂੰ ਹਰ ਸੱਜਣ ਦਾਵਣ ਲੱਗੇ ਆ ਤੇ ਮਹਾਰਾਜ ਜੀ ਅਸੀਂ ਉਸ ਦੇ ਅੱਗੇ ਮਿਲ ਜਾਵਾਂਗੇ ਜਿਹਦੇ ਕੇ ਸਾਰੀਆਂ ਤਾਕਤਾਂ ਝੁਕਦੀਆਂ ਜਸਮਾਨੀ ਰੂਹਾਨੀ ਆਦਿਕ ਤੇ ਲਾਇਬ ਕੀ ਹੋਊਗਾ ਤਾਂ ਹਜੂਰ ਫਰਮਾਉਂਦੇ ਹਾ ਸੁਣੋ ਹਰ ਸੱਜਣ ਦਾਵਣ ਲੱਗੇ ਆ ਤੇ ਜਾਈ ਜੋ ਹਰੀ ਸੱਜਣ ਪਿਆਰਾ ਆਕਾਲ ਪੁਰਖ ਆ ਉਹਦੇ ਦਾਵਣ ਪੱਲੇ ਲੱਗਿਆ ਹੋਇਆ ਸ਼ਰਨੂਪੀ ਪੱਲਾ ਪਕੜਿਆ ਹੋਇਆ ਹਸੈਨਾ ਦੇਈ ਬੰਨ ਉਹ ਜਿਵੇਂ ਕੋਈ ਮਾਰੇ ਰਾਜੇ ਦੇ ਪਾਸੋਂ ਵੱਡਾ ਰਾਜਾ ਆਗਿਆ ਧੰਗਾ ਨੂੰ ਪਕੜ ਕੇ ਖੋ ਕੇ ਲੈ ਜਾਂਦਾ ਹੈ ਕਿਉਂ ਪਰਮੇਸ਼ਰ ਕਿਸੇ ਨੂੰ ਬੰਨ ਕੇ ਇਹ ਜਾਨ ਕਹਿਣ ਸਾਡਾ ਪਾਪੀ ਹੈ ਕੁੰਨੀ ਕਹਿਣ ਸਾਡੇ ਸਵਰਗ ਦਾ ਜਾਨ ਜੋਗਾ ਤੁਸੀਂ ਕਿਉਂ ਰੱਖਿਆ ਕਿਉਂ ਬੰਨ ਕੇ ਕੈਦੀ ਕਰਕੇ ਕਿਉਂ ਕਿਸੇ ਨੂੰ ਦੰਦਾ ਐਸਾ ਉਹਦਾ ਨਿਯਮ ਹੈ ਜੋ ਸ਼ਰਨ ਆਵਾ ਤਸ ਕੰਠ ਲਾਵਾ ਤੇ ਦਰਗ੍ਹ ਸੌਮੀ ਸੰਦਾ ਇਸ ਨੂੰ ਬੰਦ ਕਰਕੇ ਕੈਦੀ ਕਰਕੇ ਜਿਵੇਂ ਤੁਮ ਜੁਰ ਆ ਜਾਏ ਵੱਡੇ ਰਾਜੇ ਨੂੰ ਦੇ ਦਿੰਦਾ ਹੈ ਆਹ ਭਾਈਓ ਕਿਸੇ ਨੂੰ ਜਿਹੜਾ ਸ਼ਰਨਾਉਂਦਾ ਫਿਰ ਉਹ ਸ਼ਰਨ ਕਾ ਜਾਇਆ ਜੰਮੂ ਗਰਾਸਾ ਸ਼ੇਰ ਦੀ ਸ਼ਰਨ ਕਾ ਨੂੰ ਜਾਣਾ ਜਿੱਦੜੀ ਖਾਂਦੇ ਰਹਿਣ ਕਿਉਂ ਕਿਸੇ ਨੂੰ ਬੰਨ ਕੇ ਨਹੀਂ ਉਹ ਦਿੰਦਾ ਪਰਮੇਸ਼ਰ ਮਾਨਕ ਮੋਤੀ ਨਾਮ ਪ੍ਰਭ ਫਿਰ ਮਹਾਰਾਜੀ ਪਰਮੇਸ਼ਰ ਦਾ ਨਾਮ ਕਿਹਾ ਜਾਂਦਾ ਹੈ ਇਹਨਾਂ ਮਾਨਕ ਮੋਤੀ ਨਾਮ ਪ੍ਰਭ ਮਾਨ ਗ੍ਰੀਵੇਤੇ ਰਕਣ ਹੁੰਦੇ ਆ ਜਿਨ੍ਹਾਂ ਤੇ ਮੋਤੀ ਹੁੰਦੇ ਹੈ ਮਾਨਕ ਮੋਤੀ ਇਹਾਂ ਦਾ ਪ੍ਰਭੂ ਦਾ ਉਜਲ ਨਾਮ ਹੈ ਉਹਨਾਂ ਲੱਗਾ ਨਾਹੀਂ ਸੰਨ ਉਹਨਾਂ ਮਾਲਕਾਂ ਦੇ ਮੋਤੀਆਂ ਤੋਂ ਪਾੜ ਲੱਗ ਜਾਂਦੀ ਹੈ ਕਿੰਦ ਕਾਰੂਬਾਰ ਸਾਹਿਬ ਕਿਸਤਰੀ ਨੇ ਛੁਰਨ ਲਾ ਕੇ 40 ਗੰਨ ਸਾਰੇ ਧਨ ਦੇ ਕੱਢ ਲਗੀ ਸੀ ਕਿ ਲੁਪੇਆਂ ਨੂੰ ਪ੍ਰਸੰਦ ਆਉਂਦਾ ਹੈ ਇਸ ਪ੍ਰਕਾਰ ਉਹਨਾਂ ਲੱਗਾ ਨਾਹੀਂ ਸੰਨ ਉਹਨਾਂ ਨੂੰ ਸੰਨ ਪਾੜ ਨਹੀਂ ਕੋਈ ਲਾ ਸਕਦਾ ਹੈ ਜੋ ਪਰਮੇਸ਼ਰ ਦਾ ਨਾਮ ਹੈ ਮਾਨਕ ਸਰਬੰ ਮੰਨਨ ਵਿਆਸਨ ਮੋਤੀ ਵਿਰਾਜ ਰੂਪ ਉਜਲ ਤੇ ਜਿਹੜਾ ਹੈ ਮਨ ਮੋਤੀ ਜੇ ਗਹਿਣਾ ਹੋਵੇ ਅਤੇ ਨਾਮ ਪ੍ਰਭੂ ਦਾ ਐਸਾ ਹੈ ਮਾਨਕ ਮੋਤੀਆਂ ਨਾਲੋਂ ਵੀ ਮਾਨਕਾਂ ਮੋਤੀਆਂ ਨੂੰ ਪਾਇਰ ਲੱਗ ਸਕਦਾ ਉਹਨਾਂ ਦੇ ਅੰਦਰ ਜਿਹਨਾਂ ਦਾ ਸਰਬੰ ਹੈ ਮੰਨਣਾ ਅਤੇ ਅਸਨ ਹੈ ਵਿਰਾਜ ਵਾਹਿਗੁਰੂ ਦਾ ਨਾਮ ਹੈ ਉਹਨਾਂ ਨੂੰ ਪਾੜ ਦੁਆਰ ਦਰਸ਼ਨ ਨੂੰ ਪਾੜ ਨਹੀਂ ਲੱਗ ਸਕਦਾ ਬਾਤ ਨੂੰ ਜਿਹੜਾ ਮਨ ਦਾ ਲੱਗਣਾ ਪਾੜ ਲੱਗਣਾ ਹੈ ਰੰਗ ਸੱਦੇ ਨਾਰਾਇਣ ਅਗੇ ਉਹ ਸਭ ਸੰਗਤ ਦੀ ਨਾਰਾਇਣ ਪਰਮੇਸ਼ਰ ਨੇ ਸਾਰਿਆਂ ਨੂੰ ਰੰਗ ਦਿੱਤਾ ਹੈ ਪਰਮੇਸ਼ਰ ਨੇ ਉਹਨਾਂ ਨੂੰ ਸਾਰਿਆਂ ਨੂੰ ਰੰਗ ਚਾੜਦਾ ਹੈ ਜੀਤੇ ਮਨ ਭਾਵ ਜਿਹੜੇ ਉਹ ਅੰਦਰ ਦੇ ਮਨ ਤੋਂ ਉਹ ਸਭ ਰੰਗੇ ਨੇ ਮਾਰਾ ਨੇ ਐਸੀ ਮਿਹਰ ਕੀਤੀ ਐਸਾ ਰੰਗ ਚਾੜਿਆ ਜਿਹੜੇ ਉਹਨੂੰ ਭਾਵੇ ਆ ਉਹ ਉਹਨਾਂ ਨੂੰ ਸੱਚੇ ਪਾਤਸ਼ਾਹ ਰੰਗ ਦਿੰਦਾ ਆਪ ਦਾ ਰੰਗ ਚਾੜਦਾ ਹੈ ਉਹ ਹਜ਼ਾਰ ਰੰਗ ਹੈ ਲਾਲ ਰੰਗ ਤੁਸ ਕੋ ਲਗਾ ਜਿਸ ਤੇ ਬੜ ਭਾਗਾ ਮੈਲਾ ਕਰਨ ਹੋਵੀ ਨੇ ਲਾਗੇ ਦਾਗਾ ਐਸਾ ਰੰਗ ਉਹਨਾਂ ਚਾਰ ਤਰ੍ਹਾਂ ਭਾਉ ਭਗਤੀ ਦਾ ਰੰਗ ਸਵੇ ਨਾਰਾਇਣ ਉਹ ਪਰਮੇਸ਼ਰ ਚਾਹੇ ਦੁੱਖ ਦੇਵੇ ਸੁਖ ਦੇਵੇ ਭੁੱਖ ਦੇਵੇ ਰਾਜ ਦੇਵੇ ਗਰੀਬ ਬਣਾ ਦੇਵੇ ਸਭ ਨਾਰਾਇਣ ਜੋ ਰੰਗ ਦੀ ਸਮਝਦੇ ਹੈ ਵਾਹਿਗੁਰੂ ਦੇ ਕੌਂਤ ਕਹੌਣਦੇ ਤੇ ਮਾਰਾ ਜਿਵੇਂ ਤੈਨੂੰ ਪਾਉਂਦਾ ਜੇ ਤੂੰ ਭਾਵਾ ਸਾਰੀ ਪ੍ਰੀਕਾਰ ਯੋਗ ਵਾਹਿਗੁਰੂ ਦੇ ਅਮਰ ਸੰਮੇਸ਼ਨ ਗੁਰਮੁਖੋ ਜਿਤੇ ਮਨ ਭਾਵਨ ਜਿਵੇਂ ਉਸ ਨੂੰ ਨੰਝ ਪਾਉਂਦਾ ਉਸੇ ਤਰ੍ਹਾਂ ਉਹ ਪਸੰਦ ਰਹਿੰਦੇ ਆ ਮਨ ਦੇ ਪਰਮੇਸ਼ਰ ਦੀ ਭਾਵਨਾ ਰੱਖਦੇ ਆ ਅਤੇ ਭਾਵਨਾ ਤੋਂ ਬਗੈਰ ਖਾਲੀ ਨਹੀਂ ਕਰੇ ਚਿਤ ਕਰਦੇ ਹੋ ਰੰਗ ਸਵੇਨ ਸਾਰੇ ਨਰਾਇਣ ਦੇ ਰੰਗ ਹਨ ਰਜੋਗੁਣੀ ਪੁਰਖ ਵੀ ਸਤੋਗੁਣੀ ਪੁਰਖ ਵੀ ਤਮੋਗੁਣੀ ਪੁਰਖ ਵੀ ਇਹ ਮਿਸ਼ਰਤ ਵੀ ਇਹ ਵਾਹਿਗੁਰੂ ਦੇ ਕੌਂਤਕਾ ਕੋਈ ਸਤੋਗੁਣੀ ਬਣਾ ਛੱਡਿਆ ਜਿਵੇਂ ਵਿਸ਼ਨੂੰ ਨੂੰ ब्रह्मा ਨੂੰ ਰਯੋ ਗੁਣੀ ਮਨਾ ਛੱਡਿਆ ਹੈ ਸ਼ਿਰਦੀ ਨੂੰ ਤਮੋ ਗੁਣੀ ਮਨਾ ਛੱਡਿਆ ਹੈ ਇਹ ਵਾਹਿਗੁਰੂ ਦੇ ਸਾਰੇ ਰੰਗ ਜਾਣ ਕਰਕੇ ਸਭ ਸੰਗੇ ਜੀ ਜਿਵੇਂ ਉਹਦੇ ਮਨ ਨੂੰ ਪਾਉਂਦਾ ਹੈ ਉਸ ਪ੍ਰਕਾਰ ਦੇ ਬਣਾਉਂਦੇ ਹਨ ਕਿਉਂ ਜਾਣਦਾ ਰੰਗ ਸਦੇ ਨਾਰਾਇਣ ਇਸੇ ਤਰ੍ਹਾਂ ਭਗਵੇਂ ਰੰਗਾ ਵਾਲੇ ਨੀਲੇ ਰੰਗਾ ਵਾਲੇ ਚਿੱਟੇ ਰੰਗਾ ਵਾਲੇ ਕਖਾਏ ਵਸਤਰਾਂ ਵਾਲੇ ਜਿਨ੍ਹਾਂ ਰੰਗ ਹਨ ਇਹ ਮਹਾਰਾਜ ਸਾਹਿਬ ਦੇ ਰੰਗ ਹੈ ਜਿਹੜੇ ਉਹਦੇ ਮਨ ਨੂੰ ਪਾਉ ਜਾਂਦੇ ਕਹੇ ਭਗਵੇਂ ਆਲਾ ਹੈ ਉਹ ਸਰਕਾਰ ਚਾਹੇ ਉਹ ਨੀਲਿਆਂ ਵਾਲਾ ਹੈ ਚਿੱਟਾ ਵਾਲਾ ਹੈ ਜਦ ਇਹ ਮਨ ਨੂੰ ਭਾ ਜਾਂਦੇ ਹੈ ਉਹਨਾਂ ਸਾਰੇ ਰੰਗ ਚਾੜ ਦਿੰਦਾ ਪ੍ਰਵੇਸ਼ਰ ਐਸਾ ਚਲ ਚੂਪ ਹੈ ਉਸ ਨੂੰ ਸਮਾਦਨੂਪੀ ਕਥਾ ਕਹੀ ਨਹੀਂ ਜਾ ਸਕਦੀ ਰੰਗ ਸਰ ਸਤੋਗੁਣ ਜਿਹੜਾ ਹੈ ਚਿੱਟਾ ਰੰਗ ਹੈ ਅਤੇ ਤਮੋਗੁਣ ਜਿਹੜਾ ਹੈ ਕਾਲਾ ਰੰਗ ਹੈ ਅਤੇ ਰਜੋਗੁਣ ਜਿਹੜਾ ਲਾਲ ਰੰਗ ਹੈ ਉਹ ਸਾਰੇ ਰੰਗ ਪ੍ਰਵੇਸ਼ਰ ਦੇ ਰਜੋਗੁਣੀ ਜਦੋਂ ਦਿੱਤੀ ਹੁੰਦੀ ਹੈ ਉਸ ਦਿਨ ਲਾਲੀਆਂ ਜਰ ਜਾਂਦੀਆਂ ਤੇ ਉਦਮ ਕਰਦਾ ਹੈ ਜਦੋਂ ਤਮੋਗੁਣ ਬ੍ਰਿਤੰਗੀ ਕੋਰ ਨਹੀਂ ਲਾਉਂਦੀ ਹੈ ਤੇ ਜਾਂਦਾ ਕੋਈ ਹੋ ਜਾਂਦਾ ਜਾਂ ਭੁੱਖਾ ਤੇ ਹਵਾਲਾ ਰਹਿੰਦਾ ਹੈ ਜਦ ਸਦਗ ਸਦੋਗ ਨਾਏ ਬ੍ਰਿਤੰਗ ਸਦਗੀਆਂ ਫੁਰਦੀਆਂ ਮਨ ਚ ਪ੍ਰਕਾਸ਼ ਹੋਣ ਲੱਗ ਜਾਂਦਾ ਇਸ ਪ੍ਰਕਾਰ ਰੰਗ ਨਰੈਣ ਦੇ ਉਹ ਸਾਰੇ ਸਮਝਦੇ ਹਨ ਜੀਤੇ ਮਨ ਭਾਵਾਂ ਬੁੱਧ ਮਹਾਤਮਾ ਮਨ ਚ ਭਾਵਨਾ ਵਾਲੀ ਵੀ ਰੱਖਦੇ ਵਾਹਿਗੁਰੂ ਨੂੰ ਧਾਜ ਜਾਂਦੇ ਹੈ ਉਹ ਸਾਰੇ ਜਰਦੇ ਜਰਦੇ ਤੇ ਰੰਗਾ ਰੰਗਾ ਵਿੱਚ ਉਸ ਪਰਮੇਸ਼ਰ ਨੂੰ ਦੇਖਦੇ ਹਨ ਜੋ ਹਰ ਲੋੜੇ ਸੋ ਕਰੇ ਜੋ ਹਰ ਲੋੜੇ ਜੋ ਹਰੀ ਨੂੰ ਲੋੜਦੇ ਆ ਉਹ ਹਰੀ ਨੂੰ ਆਵਦੇ ਬਣਾ ਲੇ ਹਨ ਜੋ ਪਰਮੇਸ਼ਰ ਨੂੰ ਚਾਹੁੰਦੇ ਆ ਉਹਨਾਂ ਨੂੰ ਵਾਹਿਗੁਰੂ ਨੇ ਆਵਦੇ ਬਣਾ ਲਿਆ ਹੈ ਸੋਈ ਜੀ ਕਰੰ ਅਬ ਉਹੋ ਹੀ ਭਾਈ ਜੀਆਂ ਨੂੰ ਪਰਮੇਸ਼ਰ ਦੇ ਹੋਰ ਬੜਾਈ ਜਾਂਦੇ ਆ ਹੌਨ ਰੰਗ ਰੰਗ ਕੇ ਪਰਮੇਸ਼ਰ ਦੇ ਪਿਆਰੇ ਬਣਾਈ ਜਾਂਦੇ ਹਨ ਇਹ ਗੁਣਮਾਰਾ ਨੂੰ ਦੇਵਤਾ ਜਿਹੜੀ ਜਿਹੜੀ ਹੈ ਉਹ ਕੀੜੀਆਂ ਦੇ ਤਾਂ ਹੀ ਸੁੰਡੀਆਂ ਦੇ ਤਾਂ ਹੀ ਲਿਜਾ ਕੇ ਆਪਦੀ ਖੱਡ ਵਿੱਚ ਜਦੋਂ ਬੋਲਦੀ ਹੈ ਉਹਨੇ ਜੀਵਨ ਪਲਟ ਕੇ ਆਪਦੇ ਬੱਚਿਆਂ ਦਾ ਰੂਪ ਬਣਾ ਲੈਂਦੀ ਹੈ ਇਸੇ ਪ੍ਰਕਾਰ ਜਿਹੜੇ ਪਰਮੇਸ਼ਰ ਨੂੰ ਪਾਉਂਦੇ ਆ ਉਹਨਾਂ ਨੂੰ ਇਸੇ ਤਰ੍ਹਾਂ ਦੇ ਰੰਗੀ ਜਾਂਦੇ ਹਨ ਇਸੇ ਪ੍ਰਭ ਪ੍ਰਸਾਦ ਸੰਗਤ ਜੀ ਜੋ ਹਰ ਲੋੜ ਸੋ ਕਰੇ ਜੋ ਹਰੀ ਕਰਾਇਆ ਲੋੜ ਦਾ ਹੈ ਉਹ ਭਗਤ ਜਨ ਕਰਦੇ ਆ ਤਾਣਾ ਮੰਨਦੇ ਹੈ ਸੋਈ ਜੀ ਕਰੰਨ ਅਸੂਨਾ ਦੇ ਹੁਕਮ ਜਿਹੜੇ ਪਰਮੇਸ਼ਰ ਦਾ ਤਾਣਾ ਮੰਨਦੇ ਨੇ ਸੰਤ ਪਾਤ ਜਿਹੜੀ ਲੋੜ ਦਾ ਉਹ ਕਰਦੇ ਆ ਪਰਮੇਸ਼ਰ ਦਾ ਆਪ ਜਤੇ ਬਰੇ ਨਾਮ ਜਿਤਾਵੇ ਤੇ ਸੋਈ ਜੀ ਕਰੰਨ ਉਹ ਇਦੇ ਸਮਰੱਥ ਹੁੰਦੇ ਆ ਜੀਆਂ ਤੋਂ ਵੀ ਉਹ ਕਰਾਉਣ ਲੱਗ ਜਾਂਦੇ ਆ ਉਹਨਾਂ ਦੀ ਅੱਗੇ ਬ੍ਰਹਮੰਡਾਂ ਖੰਡਾਂ ਚੱਲਣ ਲੱਗ ਜਾਂਦੀ ਆ ਅੱਗੇ ਹਉ ਕੋਈ ਉਹਨਾਂ ਦੀ ਅੱਗੇ ਨੂੰ ਕੋਈ ਮੇਤਨ ਨੂੰ ਸਮਰੱਥ ਨਹੀਂ ਜਿਹੜੀ ਅਕਾਲ ਪੁਰਖ ਨੇ ਲੋੜ ਆਪ ਦੇ ਬਣਾਉਣੇ ਚਾਹੇ ਉਹ ਆਲ ਦਾ ਸੂਰ ਬਣਾ ਲਏ ਹਨ ਸੋਈ ਜੀਏ ਕਰਾਂ ਜੀਆਂ ਦੀ ਅੱਗੇ ਕਲਿਆਣ ਕਰਦੇ ਹਾਂ ਤਾਂ ਤੂ ਇੱਕ ਹੋ ਕਰਕੇ ਸੋ ਪ੍ਰਭ ਕੀਤੇ ਆਪਣੀ ਆਪਣੇ ਸਾਥ ਸੰਗਤ ਜੀ ਬਣਾ ਲਏ ਹਨ ਤਿਆਰੇ ਈ ਕਹਿ ਇਹ ਧੰਨ ਉਹਨਾਂ ਸਾਥ ਸੰਗਤਾਂ ਦਾ ਜੋ ਕੁਝ ਇਹ ਤੁਹਾਨੂੰ ਉਹਨਾਂ ਦੀ ਮਾਤਾ ਹੈ ਧੰਨ ਭਈ ਤਨ ਕੀ ਜਨਨੀ ਨਾਨਕ ਜਨਨੀ ਧੰਮੀ ਮਾਏ ਉਹਨਾਂ ਜਨਨ ਵਾਲੀ ਮਾਂ ਵੀ ਧੰਨ ਹੈ ਉਹਨਾਂ ਦਾਦੇ ਜੋ ਕਈਆਂ ਨੇ ਮਾਤਾ ਪਿਤਾ ਦੀ ਧੰਨ ਹਨ ਜਿਨ੍ਹਾਂ ਦੇ ਕੋਲ ਜਨਮੇ ਕੋਲਾਂ ਵੀ ਸਫਲੀਆਂ ਹਨ ਅਬਜ ਸਿੰਘ ਮਤੰਤ ਸਿਮਰਾਂ ਜਿਸ ਪੁੱਤਰ ਸੱਤ ਪੁੱਤਰ ਜਨਮ ਸੱਤ ਸੇਰ ਪੁੱਤਰ ਪੈਦਾ ਹੋ ਜੇ ਸੇਰ ਪੁੱਤਰ ਕੌਣ ਸਮਰਤਾਬੁਰਾ ਗੁਰਮੰਤਰ ਨੇ ਜਿਹੜਾ ਗੁਰਮੰਤਰ ਨੂੰ ਫਿਰਦੇ ਸਿਮਰਦੇ ਅਨਾਸੀ ਜਾਣ ਕੇ ਉਹਨਾਂ ਦੇ ਮਾਤਾ ਪਿਤਾ ਵੀ ਧੰਨਤਾ ਦੇ ਯੋਗ ਹਨ ਉਹਨਾਂ ਦੀ ਕੋਲ ਵੀ ਸਾਰੀ ਕੁੜ ਦੇ ਕਲੰਕ ਸਾਰੇ ਦੋਸੇ ਜਾਂਦੇ ਹਨ ਇਸ ਪ੍ਰਕਾਰ ਜਿਹੜੇ ਬਾਹਰੀ ਮਾਇਦੇ ਕੀਤੇ ਆ ਉਹ ਧੰਕਾ ਦੇ ਜੋ ਕਹੀਏ ਤਿੰਨਾਂ ਲੋਕਾਂ ਚ ਆਪਨ ਲੀਆ ਜੇ ਮਿਲੈ ਸਾਰੇ ਕਈ ਆਦਮੀ ਆਲਵੀ ਹਮੇ ਦੇ ਨਾਲ ਇਸ ਪਰਮੇਸ਼ਰ ਨੂੰ ਪ੍ਰਾਪਤ ਕਰਨਾ ਚਾਹੁੰਦੇ ਆ ਹਜ਼ੂਰ ਕਹਿੰਦੇ ਜੇ ਆਪਣੇ ਸਾਧਨਾ ਦੇ ਵੱਕੇ ਲਿਆ ਆ ਪਰਮੇਸ਼ਰ ਮਿਲ ਸਕੇ ਜੀਆਂ ਦੇ ਤਾਈ ਵਿਛੜ ਕਿਉਂ ਰੋ ਵਾਰੋਂ ਇਹ ਲੋਕ ਵਿਛੜ ਕੇ ਰੋਂਦੇ ਕਿਉਂ ਜੀ ਸਰ ਨੂੰ ਆਪੋ ਨਹੀਂ ਲਿਆ ਜਾ ਸਕਦਾ ਬੜੇ ਲੋਕ ਜਤਨ ਕਰਦੇ ਆ ਹੰਗ ਕਾ ਨਹੀਂ ਮਿਲਦੀ ਹੋਮੇ ਦੇ ਸਾਹਿਬ ਜਿਹੜੇ ਕਰਮ ਉਹ ਵਿਛੋੜੇ ਦਾ ਕਾਰਨ ਹੈ ਅਤੇ ਹੰਗ ਕਹਤੇ ਰਹਿਤ ਹੋ ਕੇ ਨਿਸਕਾਮ ਕਰਮ ਜਿਹੜੇ ਕਰਨੇ ਹਨ ਉਹਨਾਂ ਕਰਕੇ ਪ੍ਰਾਪਤੀ ਹੋ ਸਕਦੀ ਹੈ ਇਸ ਕਰਕੇ ਅਰਦਾਸ ਕਰਕੇ ਮਾਰਿਆ ਜੇ ਸਾਡੇ ਤੋਂ ਆਪੋ ਹੀ ਤੇਰਾ ਪ੍ਰਾਪਤ ਕੀਤੀ ਹੋਈ ਭਗਤੀ ਮਿਲ ਸਕੋਈਏ ਕਹਿੰਦੇ ਨਾਲ ਅਬ ਦੁਸਰਕੇ 84 ਦੇ ਜੁਨ ਦੇ ਰੋਂਦੇ ਕਾਰ ਨੂੰ ਫਿਰੇ ਸਾਧੂ ਸੰਗ ਪਰਾਪਤੇ ਫਿਰ ਨਰਾ ਪ੍ਰਾਪਤ ਕਿਵੇਂ ਹੁੰਦਾ ਕਹਿੰਦੇ ਸਾਧੂ ਜਿਨ੍ਹਾਂ ਨੇ ਮਨ ਨੂੰ ਸਾਧਿਆ ਹੈ ਸ੍ਰੇਸ਼ਟ ਪੁਰਖਾਂ ਦੀ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ ਸਾਧੂਆਂ ਦੀ ਸੰਗਤ ਕਰਕੇ ਗੁਰਾਂ ਦੀ ਪ੍ਰਾਪਤੀ ਹੋਈ ਹੈ ਗੁਰਾਂ ਦੀ ਪ੍ਰਾਪਤੀ ਕਰਕੇ ਨਾਮ ਦੀ ਪ੍ਰਾਪਤੀ ਹੋਈ ਹੈ ਨਾਮ ਦੀ ਪ੍ਰਾਪਤੀ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ ਹੈ ਬ੍ਰਹਮ ਗਿਆਨ ਕਰਕੇ ਸੂਪ ਦੀ ਅਥਾ ਸਕਿਆ ਦੀ ਪ੍ਰਾਪਤੀ ਉਸਕੋ ਪ੍ਰਾਪਤ ਹੋਈ ਹੈ ਨਾਨਕ ਰੰਗ ਮਾਨਨ ਉਹ ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੇ ਰੰਗ ਆਨੰਦ ਨੂੰ ਭਾਈ ਮਾਨਦੇ ਹਨ ਜੇ ਤੁਸੀਂ ਉਸ ਦੇ ਆਨੰਦ ਨੂੰ ਮਾਨਣਾ ਹੈ ਤਾਂ ਇਸ ਪ੍ਰਕਾਰ ਸੰਗਤ ਦੁਆਰਾ ਗੁਰੂ ਸਾਹਿਬ ਦੇ ਉਪਦੇਸ਼ ਨੂੰ ਪ੍ਰਾਪਤ ਹੋ ਕੇ ਉਹਦੇ ਨਾਲ ਨੂੰ ਮਾਨ ਸਕੋਗੇ ਹਾਏ ਜੇ ਰੰਗੀਲਾ ਇਸ ਧੰਨ ਜੇਹਲੇ ਮਹੀਨੇ ਨੂੰ ਸਮਾਪਤ ਕਰਦੇ ਹੋ ਉਪਦੇਸ਼ ਦਿੰਦੇ ਹਨ हे ਭਾਈ ਹਰੀ ਜੋ ਜਿਹਰ ਤਰਤੀ ਵਰਤ ਕੰਵਰਾਜ ਧਾਰ ਕੇ ਪ੍ਰਾਪਤ ਹੋਣ ਯੋਗ ਹੈ ਜਿਹੜੇ ਵੱਡਾ ਹਰੀ ਹੈ ਰੰਗੀਲਾ ਰੰਗ ਦਾ ਈਲਾ ਘਰ ਜੋ ਹੈ ਸਿਰ ਰੰਗੀਲਾ ਆਨੰਦ ਉਹ ਧਨਿਆ ਕਾਲ ਗੁਜ਼ਾ ਉਹਨਾਂ ਨੂੰ ਪ੍ਰਾਪਤ ਹੋਇਆ ਹੈ ਇਸ ਕੈ ਭਾਗ ਮਥਨ ਹਰੀ ਆਨੰਦ ਦੇਣ ਵਾਲਾ ਜੋ ਪਰਮੇਸ਼ਵਰ ਉਹਨਾਂ ਦਾ ਹੋਇਆ ਹੁਣ ਅਦੇ ਮੱਥੇ ਦੇ ਭਾਗ ਹੁਣ ਮੱਥੇ ਦੇ ਭਾਗ ਸਭ ਸੰਗੇ ਜੀ ਜੇ ਦਿਖਿਆ ਸਗਲੀ ਤਜੀ ਨੀਓ ਤੇ ਹਮੈਰਾਗ ਕੋਨੋਂ ਅੰਗ ਸੰਗ ਸੁਣਦੇ ਮਨਾਤੇ ਨਰਮਤ ਦੇ ਬਾਗ ਜਿਨ੍ਹਾਂ ਨੇ ਵਿਖਿਆ ਮਾਇਆ ਸਾਰੀ ਛੜਤੀ ਹੈ ਵਿਰਾਗ ਘੜ ਲਿਆ ਸਰਬੋ ਰੰਗ ਜਰਬ ਮੈਨ ਤਾਰੋ ਆਜਿਨਲੇ ਸਾਧ ਸੰਦੇ ਆਉਂਦੇ ਹਨ ਅਗੇ ਸੀਲਾ ਰੰਗ ਪੈ ਗਿਆ ਹੈ ਨੇਤਰ ਵਿਰਾਗ ਚ ਕਰ ਰਹੇ ਹੰਨ ਮਨਿਰ ਵਹਿਵਾ ਚੱਲਾ ਦੀਓ ਕੰਮ ਖਾਂਦੇ ਹਨ ਕੰਮ ਬੋਲਦੇ ਹਨ ਸੋਣਾ ਜਿਨ੍ਹਾਂ ਨੂੰ ਕੈ ਰਸ ਚੁੱਕਾ ਹੈ ਅਬ ਇੰਤਜ਼ਾਰੀ ਕਰਦੇ ਰਹਿੰਦੇ ਹਨ ਹਾਲ ਵਕਦੋਂ ਪ੍ਰਾਪਤ ਹੋਵੇਗਾ ਬੇਕਰਾਰੀ ਕਰਾਰ ਬੇਕਰਾਰ ਮਿਲ ਮਿਲਵੇ ਨਾਹੀ ਸੰਤੋਖਾ ਤੇ ਦਰਸ਼ਨ ਨਾਨਕ ਜੀ ਦੇ ਜੀਜਾ ਇਸ ਪ੍ਰਕਾਰ ਬਿਨਾ ਕਰਾਰੀ ਤੋਂ ਰਹਿੰਦੇ ਆ ਕਰਾਰ ਨਹੀਂ ਬੰਦੇ ਜਿੰਨਾ ਚਿਰ ਪਰਮੇਸ਼ਰ ਦੀ ਪ੍ਰਾਪਤੀ ਨਾ ਹੋਵੇ ਇੰਤਜ਼ਾਰੀ ਚ ਲੱਗੇ ਰਹਿੰਦੇ ਆ ਤੇ ਦੇਸ਼ ਅਗਰ ਸੰਤੋਖ ਨਹੀਂ ਆਉਂਦਾ ਮੇਰੇ ਤੋਂ ਬਿਨਾ ਇਸ ਦੇਸ਼ ਖਾਲ ਰਹਿੰਦੇ ਹਨ ਇਹ ਆਸ਼ਕਾਨੀਆਂ ਨਿਸ਼ਾਨੀਆਂ ਹੈ ਇਹ ਮੱਥੇ ਦੇ ਭਾਗ ਵਾਲਿਆਂ ਦੇ ਗੁਣ ਹਨਗੇ ਜਿਨ੍ਹਾਂ ਵਿੱਚ ਇਹ ਸਾਧ ਸੰਗਤ ਦੇ ਭਾਗ ਹਨ ਨਾਨਕ ਦੇ ਗੀਲਾ ਜੋ ਅਨੰਦ ਰੂਪ ਪਰਮੇਸ਼ਰ ਅੰੰਦ ਦਾ ਘਰ ਉਹਦਾ ਆਨੰਦ ਪ੍ਰਾਪਤ ਹੋਇਆ ਇਹ ਗੁਰਦੇ ਮਹਿੰਦੇ ਦੁਆਰਾ ਸਰਗੁਣ ਜੀ ਪਰਮ ਪੁਰਖ ਪਰਵੇਸ਼ ਬਖਸ਼ਿਆ ਹੈ ਸਾਧੂ ਸੰਗ ਪ੍ਰਾਪਤੇ ਨਾਨਕ ਅਨੰਮਾਨ ਹਰ ਜੇਥ ਦੇ ਗੀਲਾ ਤੇ ਸਤਿਗੁਰ ਜੁਗਾਇਤ ਆਦਿ ਨੂੰ ਤੁੰਧ ਵਾਹਿਗੁਰੂ ਦਾ ਖਾਲਸਾ Ayy, is <tries> ਹਾਂ ਦਾਤਾ ਉਹ ਦਿਆਲ ਨਾਮ ਦੇ ਨੰਗਤ ਜਨ ਕਾ ਸਦਾ ਰਹੇ ਨੰਗਰਾਤਾ ਹਾਂ ਬਲੀ ਹਾਰਾ ਜੀ ਸਾਚੇ ਸਰ ਨਾਮ ਵਿੱਚ ਹਾਂ ਕਰਨ ਕਾਰਨ ਸਭਨ ਕਾਇਕੋ ਅਗਰ ਉਹ ਦੂਜਾ ਕੋਈ ਬਹੁਤ ਫੇਰ ਪਰ

ਮੁਕਤੀ ਕਿਰਪਾ ਕੀ ਜਾ ਉਹ ਦਇਆਲ ਦਰਸ਼ੰਦਰ ਤੁਮ ਐਸੀ ਬਖਸ਼ ਕਰੀ ਜਾ ਬਹੁਤ ਸੇਰ ਪਏ ਆਵੇ ਕਿਛੁ ਕਿਰਪਾ ਕੀ ਜਾ ਬਹੁਤ ਸੇਰ ਪਏ ਕੱਲ ਜਨਮ ਕੈ ਜਨਮ ਗਦੀਨ ਕਰੂੰਗਾ ਪਈ ਕੈ ਜਨਮ ਪੰਖੀ ਸਰਬ ਹੋਇ ਕੈ ਜਨਮ ਹੈ ਬਰ ਬਿਰਖ ਜੋ ਏ ਬਹੁਤ ਫੇਰ ਪਰ ਆਵ ਕਿਸ ਕਿਰਪਾ ਕੀ ਜਾ ਬਹੁਤ ਫੇਰ ਪਰ ਜੀ ਰੰਗੇ ਬਾਸੀ ਤੇ ਗੋਸੇ ਪਰੰਪਤ ਖੂਲੇ ਗੁਰਦੁਆਰ ਸਾਹਿਬ ਨੂੰ ਜਾਂਦੇ ਆ ਸਾਚੀ ਲਗ ਲਾਗੀ ਹੈ ਪੀਤਰ ਕਦ ਗੁਰਸਿਉ ਮਨ ਮਨ ਆ ਬਹੁਤ ਫੇਰ ਪਏ ਆ ਬ ਕੁਛ ਕਿਨੇ ਕਾ ਕੀ ਜਾ ਬਹੁਤ ਫੇਰ ਪਏ ਬਸ ਜਿਨ ਕੀ ਬਾ ਕੀ ਜਾ